ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਧਨਾਸਰੀ ਮਹੱਲਾ ਪੰਜਵਾਂ। ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੇ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ, ਸ਼ਰਣੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ ਰਹਾਉ। ਜਾਂ ਕੇ ਚਰਨ ਵਸੈ ਮੇਰੇ ਹੀਅਰੇ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਜਨ ਕੇ ਚਰਨ ਵਸੈ ਮੇਰੇ ਹੀਅਰੇ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਰਾਗ ਪੰਜਵੇਂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਤੇ ਇਹਨਾਂ ਦੇ ਅੱਜ ਦੇ ਅਵਤਾਰ ਦਿਹਾੜੇ ਨੇ, ਪ੍ਰਕਾਸ਼ ਦਿਹਾੜੇ ਨੇ। ਗੁਰੂ ਸਵਾਰਿਓ, ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਵਣ। ਉਹਨਾਂ ਵੱਲੋਂ ਹੁਕਮ ਬਖਸ਼ਿਸ਼ ਹੈ, ਆਓ ਸਰਵਣ ਕਰੀਏ। ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਪਿਆਰਿਓ, ਚੱਲ ਰਹੇ ਸਮੇਂ ਦੇ ਵਿੱਚ ਜਾਂ ਕਹਿ ਲਓ ਕਿ ਚੱਲ ਰਹੇ ਯੁੱਗ ਦੇ ਵਿੱਚ ਸੂਰਮਾ ਉਸੇ ਨੂੰ ਕਿਹਾ ਜਾ ਸਕਦਾ ਹੈ ਪਿਆਰਿਓ, ਜਿਸ ਤੇ ਪਰਮੇਸ਼ਰ ਦਾ ਰੰਗ ਲੱਗਾ ਹੈ।
ਜਿਸ ਤੇ ਸਤਿਗੁਰੂ ਦਾ ਮਿਹਰ ਭਰਿਆ ਹੱਥ ਹੈ, ਉਹੀ ਉਸ ਚੱਲ ਰਹੇ ਸਮੇਂ ਦੇ ਵਿੱਚ ਸੂਰਮਾ ਹੈ। ਆਤਮ ਜਿਣੈ ਸਗਲ ਵਸ ਤਾਕੈ, ਜਾ ਕਾ ਸਤਿਗੁਰ ਪੂਰਾ। ਤੇ ਪਿਆਰਿਓ, ਜਿਨ੍ਹਾਂ ਨੇ ਆਪਣੇ ਅੰਤਰ ਆਤਮੇ ਦੀ ਆਵਾਜ਼ ਦੇ ਨਾਲ ਹਿਰਦੇ ਵਿੱਚ ਪ੍ਰਭੂ ਪਤੀ ਪਰਮਾਤਮਾ ਨੂੰ ਵਸਾ ਲਿਆ, ਉਹੀ ਸੂਰਮਾ ਹੈ। ਠਾਕੁਰ ਗਾਈਏ ਆਤਮ ਰੰਗ। ਪਰਮੇਸ਼ਰ ਦਾ ਸਿਮਰਨ ਕਿਸ ਤਰ੍ਹਾਂ ਕਰਨਾ ਚਾਹੀਦਾ ਪਿਆਰਿਓ? ਪਰਮੇਸ਼ਰ ਦਾ ਸਿਮਰਨ ਆਪਣੀ ਅੰਤਰ ਆਤਮੇ ਦੀ ਆਵਾਜ਼ ਦੇ ਨਾਲ ਕਰਨਾ ਚਾਹੀਦਾ। ਪਰਮੇਸ਼ਰ ਦਾ ਸਿਮਰਨ ਪਰਮੇਸ਼ਰ ਦੇ ਰੰਗ ਵਿੱਚ ਰੰਗ ਕੇ, ਇੱਕ ਯਾਦ ਹੋਵੇ ਤੇ ਸਿਰਫ ਪ੍ਰਭੂ ਪਤੀ ਪਰਮਾਤਮਾ ਦੀ, ਬਾਕੀ ਕਾਰੋਬਾਰ ਕੰਮ ਧੰਦਾ ਕੋਈ ਵਿੱਚ ਨਾ ਆਵੇ, ਤੇ ਉਹ ਪਰਮੇਸ਼ਰ ਦਾ ਰੰਗ ਤਾਂ ਬਣਦਾ ਹੈ ਪਿਆਰਿਓ। ਸ਼ਰਣੀ ਪਾਵਨ ਨਾਮ ਧਿਆਵਨ ਸਹਿਜ ਸਮਾਵਨ ਸੰਗ। ਉਹਨਾਂ ਦੀ ਸ਼ਰਨ ਦੇ ਵਿੱਚ ਪੈ ਕੇ ਨਾਮ ਸਿਮਰਨ ਕਰਾਂਗੇ, ਸਹਿਜ ਅਵਸਥਾ ਦੇ ਵਿੱਚ ਆ ਕੇ ਸਾਧ ਸੰਗਤ ਦੇ ਵਿੱਚ ਬੈਠ ਕੇ ਪਿਆਰਿਓ, ਤੇ ਸਾਡੀ ਆਤਮਾ ਤੇ ਪਰਮੇਸ਼ਰ ਦਾ ਰੰਗ ਚੜ੍ਹ ਜਾਵੇਗਾ, ਪੱਕਾ ਰੰਗ ਜਿਹੜਾ ਕਦੇ ਉਤਰੇਗਾ ਨਹੀਂ। ਰਹਾਉ। ਜਨ ਕੇ ਚਰਨ ਵਸੈ ਮੇਰੇ ਹੀਅਰੇ, ਸੰਗ ਪੁਨੀਤਾ ਦੇਹੀ। ਜਨ ਕੇ ਚਰਨ ਵਸੈ ਮੇਰੇ ਹੀਅਰੇ, ਸੰਗ ਪੁਨੀਤਾ ਦੇਹੀ। ਉਸ ਪਰਮੇਸ਼ਰ ਦੇ ਚਰਨ ਕਮਲ ਹਿਰਦੇ ਵਿੱਚ ਵਸ ਜਾਣ ਤੇ ਦੇਹੀ ਪਵਿੱਤਰ ਹੋ ਜਾਵੇ। ਜਨ ਕੀ ਧੂਰ ਦੇਹੁ ਕਿਰਪਾ ਨਿਧ, ਨਾਨਕ ਕੈ ਸੁਖ ਇਹੀ। ਤੇ ਪੰਜਵੇਂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮੰਗ ਕੀ ਰੱਖਦੇ ਨੇ ਕਿ ਸਾਧ ਸੰਗਤ ਜਿਹੜੀ ਜੁੜੀ ਹੋਈ ਹੈ ਨਾ ਪਰਮੇਸ਼ਰ ਦੇ ਨਾਲ, ਉਹਦੇ ਚਰਨਾਂ ਦੀ ਧੂੜ ਮੈਨੂੰ ਪ੍ਰਾਪਤ ਹੋ ਜਾਵੇ। ਆਓ ਪਿਆਰਿਓ, ਪੰਜ ਕੁ ਮਿੰਟ ਆਪਾਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਤਿਨਾਂ ਦਾ ਪ੍ਰਕਾਸ਼ ਦਿਹਾੜਾ ਹੈ, ਉਹਨਾਂ ਦੀ ਬਾਬਤ ਜਾਣਕਾਰੀ ਹਾਸਲ ਕਰੀਏ। ਹੁਕਮ ਵੀ ਉਹਨਾਂ ਵੱਲੋਂ ਬਖਸ਼ਿਸ਼ ਹੋਇਆ ਹੈ। ਗੁਰੂ ਸਵਾਰਿਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਅਤੇ ਬੀਬੀ ਭਾਨੀ ਜੀ, ਤਿਨਾਂ ਦੇ ਗ੍ਰਹਿ ਵਿਖੇ ਇੱਕ ਬਾਲਕ ਨੇ ਨਾਮ ਜਨਮ ਲਿਆ ਹੈ, ਜਿਸ ਦਾ ਨਾਮ ਰੱਖਿਆ ਹੈ ਅਰਜਨ।
ਬਾਲ ਅਵਸਥਾ ਦੇ ਵਿੱਚ ਨਾਨਾ ਜੀ ਦੇ ਘਰ ਦੇ ਵਿੱਚ ਗੋਇੰਦਵਾਲ ਸਾਹਿਬ ਵਿਖੇ ਜਨਮ ਲਿਆ ਔਰ ਛੋਟੀ ਅਵਸਥਾ ਦੇ ਵਿੱਚ ਰਿੜ੍ਹਨਾ ਸਿੱਖੇ। ਰਿੜ੍ਹਦੇ ਰਿੜ੍ਹਦੇ ਜਦੋਂ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਸਿੰਘਾਸਨ ਨੂੰ ਹੱਥ ਪਾਇਆ, ਉੱਠ ਕੇ ਖੜੋ ਗਏ ਤੇ ਬੇਬੇ ਭਾਨੀ ਜੀ ਕਹਿਣ ਲੱਗੀ, ਬੇਟਾ ਤੂੰ ਅਜੇ ਛੋਟਾ ਹੈ, ਤੇਰੀ ਉਮਰ ਬਹੁਤ ਛੋਟੀ ਹੈ, ਤੂੰ ਏਡੀਆਂ ਪੰਡਾਂ ਚੁੱਕਣ ਜੋਗਾ ਨਹੀਂ, ਤੂੰ ਤਾਂ ਸਿੰਘਾਸਨ ਨੂੰ ਹੱਥ ਪਾਈ ਬੈਠਾ। ਹੱਸ ਕੇ ਗੁਰੂ ਅਮਰਦਾਸ ਜੀ ਕਹਿਣ ਲੱਗੇ, ਦੋਹਿਤਾ ਬਾਣੀ ਕਾ ਬੋਹਿਥਾ। ਏਡੀ ਵੱਡੀ ਅਸੀਸ ਦਿੱਤੀ ਪਿਆਰਿਓ ਕਿ ਇਹ ਬਾਣੀ ਦਾ ਜਹਾਜ਼ ਬਣੇਗਾ ਸਾਡਾ ਦੋਹਤਾ, ਇਹ ਸਾਰੀ ਦੁਨੀਆ ਦੇ ਵਿੱਚ ਪ੍ਰਚਾਰ ਕਰੇਗਾ ਔਰ ਇਸ ਦੇ ਆਉਣ ਵਾਲੇ ਸਮੇਂ ਦੇ ਵਿੱਚ ਸੰਕਟ ਵੀ ਆਉਣਗੇ। ਜਿਸ ਵੇਲੇ ਗੁਰੂ ਅਮਰਦਾਸ ਜੀ ਦੇ ਇਸ਼ਨਾਨ ਬੀਬੀ ਜੀ ਕਰਾ ਰਹੀ ਸੀ ਤੇ ਪਿਆਰਿਓ ਕਹਿੰਦੇ ਨੇ ਫੱਟੀ ਟੁੱਟ ਗਈ। ਜਦੋਂ ਫੱਟੀ ਟੁੱਟ ਗਈ ਤੇ ਕਿੱਲ ਸੀ ਤੇ ਸੋਚਿਆ ਕਿ ਗੁਰੂ ਸਾਹਿਬ ਕਿਤੇ ਡਿੱਗ ਨਾ ਪੈਣ, ਉਹਦੇ ਥੱਲੇ ਪੈਰ ਰੱਖ ਦਿੱਤਾ। ਪੈਰ ਦੇ ਵਿੱਚ ਕਿੱਲ ਖੁੱਭਿਆ, ਖੂਨ ਵਗਣਾ ਸ਼ੁਰੂ ਹੋ ਗਿਆ। ਜਿਸ ਵੇਲੇ ਕੇਸੀ ਇਸ਼ਨਾਨ ਕਰਵਾਉਂਦਿਆਂ ਦੀ ਨਿਗਾਹ ਪਈ ਗੁਰੂ ਅਮਰਦਾਸ ਜੀ ਦੀ ਤੇ ਵੇਖ ਕੇ ਹੈਰਾਨ ਹੋਣ ਲੱਗੇ, ਕਹਿਣ ਲੱਗੇ, ਪੁੱਤਰੀ ਇਹ ਕੀ? ਕਹਿਣ ਲੱਗੀ, ਬਾਪੂ ਜੀ ਬਿਰਧ ਅਵਸਥਾ ਹੈ, ਸੋਚਿਆ ਕਿਤੇ ਡਿੱਗ ਹੀ ਨਾ ਪਿਓ ਜੇ, ਮੈਂ ਪੈਰ ਥੱਲੇ ਕਰ ਦਿੱਤਾ। ਕਹਿਣ ਲੱਗੇ, ਤੂੰ ਬੜੀ ਵੱਡੀ ਪਦਵੀ ਨੂੰ ਪ੍ਰਾਪਤ ਕਰ ਲਿਆ ਹੈ, ਅੱਜ ਤੋਂ ਬਾਅਦ ਮੰਗ ਕੀ ਮੰਗਣੀ ਹੈ? ਹੁਣ ਗੁਰੂ ਸਾਹਿਬ ਦੇ ਬੋਲ ਉਲਾਸ ਦੇ ਵਿੱਚ ਆਏ ਹੋਏ, ਕਹਿਣ ਲੱਗੇ, ਮਹਾਰਾਜ ਮੰਗਣਾ ਕੀ ਹੈ, ਤੁਸੀਂ ਜਾਣੀ ਜਾਣੋ। ਕਹਿਣ ਲੱਗੇ, ਨਹੀਂ ਪੁੱਤਰ ਮੰਗ। ਕਹਿਣ ਲੱਗੀ ਵੀ ਇਹ ਗੁਰੂ ਦੀ ਕਿਰਪਾ ਸਾਡੇ ਪਰਿਵਾਰ ਤੇ ਹੀ ਰਵੇ। ਤੇ ਪਿਆਰਿਓ ਉਦੋਂ ਤੋਂ ਲੈ ਕੇ ਦਸਾਂ ਪਾਤਸ਼ਾਹੀਆਂ ਤੱਕ ਸਤਿਗੁਰੂ ਦੀ ਮਿਹਰ ਦੀ ਨਜ਼ਰ ਹੋਈ, ਇੱਕ ਪਰਿਵਾਰ ਦੇ ਵਿੱਚ ਹੀ ਗੱਦੀ ਚੱਲਦੀ ਹੈ।
ਔਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਵੱਡੇ ਹੋਏ, ਅਠਾਰਾਂ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਗੁਰਗੱਦੀ ਪ੍ਰਾਪਤ ਹੋ ਗਈ ਪਿਆਰਿਓ। ਔਰ ਜਦੋਂ ਗੁਰਤਾ ਗੱਦੀ ਮਿਲ ਗਈ, ਗੱਦੀ ਤੇ ਬਿਰਾਜਮਾਨ ਹੋਏ ਔਰ ਥੋੜ੍ਹੇ ਸਮੇਂ ਦੇ ਵਿੱਚ ਗੁਰੂ ਸਾਹਿਬਾਨਾਂ ਦੀ ਸਾਰੀ ਬਾਣੀ ਅਤੇ ਭਗਤਾਂ ਦੀ ਬਾਣੀ ਇਹ ਸਾਰੀ ਇਕੱਤਰ ਕੀਤੀ। ਇਕੱਤਰ ਕਰਕੇ ਪਿਆਰਿਓ ਸੋਲਾਂ ਸੌ ਇੱਕ ਈਸਵੀ ਨੂੰ ਲਿਖਣੀ ਸ਼ੁਰੂ ਕੀਤੀ। ਭਾਈ ਮਣੀ ਸਿੰਘ ਜੀ ਦੇ ਕੋਲੋਂ ਲਿਖਵਾਉਣੀ ਸ਼ੁਰੂ ਕੀਤੀ ਤੇ ਭਾਈ ਮਣੀ ਸਿੰਘ ਜੀ ਲਿਖਦੇ ਗਏ। ਲਿਖਦਿਆਂ ਲਿਖਦਿਆਂ ਤਿੰਨਾਂ ਸਾਲਾਂ ਦੇ ਵਿੱਚ ਸੋਲਾਂ ਸੌ ਚਾਰ ਈਸਵੀ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਦਿ ਤੋਂ ਲੈ ਕੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਤੱਕ ਸੰਪੂਰਨਤਾਈ ਦੇ ਨਾਲ ਸਤਿਗੁਰਾਂ ਨੇ ਤਰਤੀਬੱਧ ਬਾਣੀ ਕਲਮਬੰਦ ਕੀਤੀ। ਅਤੇ ਉਸ ਤੋਂ ਬਾਅਦ ਆਪ ਜੀ ਨੂੰ ਲਾਹੌਰ ਵਿੱਚ ਪਹਿਲਾਂ ਵੀ ਜਾਣਾ ਪਿਆ ਪਿਆਰਿਓ, ਕਿਉਂਕਿ ਲਾਹੌਰ ਦੇ ਵਿੱਚ ਬਿਮਾਰੀ ਬੜੀ ਵੱਡੀ ਫੈਲ ਚੁੱਕੀ ਸੀ ਔਰ ਮਰੀਜ਼ਾਂ ਦੀ ਤੀਮਾਰਦਾਰੀ ਕਰਨ ਵਾਸਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਨੇ ਇਹਨਾਂ ਦੀ ਡਿਊਟੀ ਲਾਈ ਔਰ ਉੱਥੇ ਜਾ ਕੇ ਪਿਆਰਿਓ ਇਲਾਜ ਵੀ ਕਰਦੇ ਰਹੇ। ਤੇ ਬੇਬਲਤਾ ਇੰਨੀ ਹੈ ਕਿ ਜਿਵੇਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਸਾਡਾ ਪਿਆਰ ਹੈ ਪਿਆਰਿਓ, ਅਸੀਂ ਰੋਜ਼ਾਨਾ ਮਿਲਣ ਤੋਂ ਬਗੈਰ ਨਹੀਂ ਰਹਿ ਸਕਦੇ, ਇਸੇ ਤਰ੍ਹਾਂ ਹੀ ਚਾਰ ਚਿੱਠੀਆਂ ਲਿਖੀਆਂ ਉਹਨਾਂ ਨੇ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਨੂੰ। ਚੌਂ ਚਿੱਠੀਆਂ ਦੇ ਵਿੱਚ ਬੇਬਲਤਾ ਦਾ ਜ਼ਿਕਰ ਕੀਤਾ ਹੈ ਕਿ ਦਰਸ਼ਨ ਕਰਨ ਨੂੰ ਬੜਾ ਦਿਲ ਕਰਦਾ ਹੈ ਸਤਿਗੁਰੂ ਜੀ, ਪਰ ਉਹਨਾਂ ਦਾ ਹੁਕਮ ਸੀ ਜਿੰਨਾ ਚਿਰ ਅਸੀਂ ਆਗਿਆ ਨਾ ਕਰੀਏ ਓਨਾ ਚਿਰ ਲਾਹੌਰ ਤੋਂ ਵਾਪਸ ਨਹੀਂ ਆਉਣਾ। ਪਰ ਪਿਆਰਿਓ ਉਹ ਚਾਰੇ ਚਿੱਠੀਆਂ ਵੱਡਾ ਭਰਾ ਤਾਂ ਪ੍ਰਿਥੀ ਚੰਦ ਸਾੜੇ ਦਾ ਮਾਰਿਆ ਆਪਣੇ ਕੋਲ ਲੁਕੋ ਲੁਕੋ ਕੇ ਰੱਖਦਾ ਰਿਹਾ, ਉਹਨੇ ਸਤਿਗੁਰਾਂ ਦੇ ਸਾਹਮਣੇ ਆਉਣ ਹੀ ਨਹੀਂ ਦਿੱਤੀਆਂ। ਪਰ ਸਤਿਗੁਰੂ ਜਾਣੀ ਜਾਣ ਸਨ, ਸਭ ਪਤਾ ਸੀ। ਸੋ ਕਹਿਣ ਦਾ ਭਾਵ ਪਿਆਰਿਓ ਸਮਾਂ ਨਾ ਜ਼ਿਆਦਾ ਲਈਏ ਕਿ ਉਸ ਤੋਂ ਬਾਅਦ ਆ, ਆ ਕੇ ਗੁਰੂ ਸਾਹਿਬਾਂ ਨੇ ਬਾਣੀ ਜਿਹੜੀ ਆ ਉਹ ਲਿਖੀ। ਤੇ ਉਦੋਂ ਬਾਅਦ ਆ ਪਿਆਰਿਓ ਜਦੋਂ ਜਹਾਂਗੀਰ ਨੇ ਫਤਵਾ ਜਾਰੀ ਕਰਕੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਲਾਹੌਰ ਵਿੱਚ ਸੱਦਿਆ ਤੇ ਲਾਹੌਰ ਦੇ ਵਿੱਚ ਕਿਹਾ ਕਿ ਤੂੰ ਸਾਡੇ ਦੀਨ ਦੇ ਵਿੱਚ ਆ ਜਾ, ਸਾਡੇ ਮਜ਼ਹਬ ਦੇ ਵਿੱਚ ਆ ਜਾ, ਨਹੀਂ ਤੇ ਫਿਰ ਮੌਤ ਕਬੂਲ ਕਰਨੀ ਪਵੇਗੀ। ਸਤਿਗੁਰਾਂ ਨੂੰ ਇਤਨੇ ਕੁ ਤਸੀਹੇ ਦਿੱਤੇ ਪਿਆਰਿਓ, ਇਤਨੇ ਕੁ ਤਸੀਹੇ ਦਿੱਤੇ, ਤੱਤੀ ਲੋਅ ਦੇ ਉੱਤੇ ਬਿਠਾ ਕੇ ਸਰੀਰ ਜਿਹੜਾ ਹੈ ਉਹ ਫੁਲਕੇ ਵਾਂਗੂ ਭੁੰਨਿਆ ਗਿਆ, ਸਿਰ ਦੇ ਵਿੱਚ ਤੱਤੀ ਰੇਤਾ ਪਾਈ ਗਈ ਪਿਆਰਿਓ। ਤੱਤੀ ਰੇਤਾ ਪਾਉਣ ਤੋਂ ਬਾਅਦ, ਤਵੀ 'ਤੇ ਬਿਠਾਉਣ ਤੋਂ ਬਾਅਦ ਵੀ ਹਿਰਦਾ ਠੰਡਾ ਨਹੀਂ ਹੋਇਆ, ਉਬਲਦੀ ਦੇਗ ਦੇ ਵਿੱਚ ਵੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਬਿਠਾਇਆ।
ਹੁਣ ਜਦੋਂ ਇਹ ਸਾਰਾ ਕੁਝ ਕਰ ਲਿਆ ਤੇ ਸਤਿਗੁਰੂ ਸ਼ਾਂਤੀ ਦੇ ਪੁੰਜ ਨੇ, ਕਿਉਂਕਿ ਅਕਾਲ ਪੁਰਖ ਪਰਮਾਤਮਾ ਦੇ ਸਵਾਸੇ ਨੇ, ਸਰੀਰ ਨੂੰ ਤੇ ਉਹ ਸਮਝਦੇ ਕੁਛ ਨਹੀਂ ਸਨ। ਅਖੀਰ ਦੇ ਵਿੱਚ ਜਾਸਾ ਹੁਕਮ ਐਕਟ ਦੇ ਤਹਿਤ ਹੁਕਮ ਹੋਇਆ ਕਿ ਜਿਉਂਦੀ ਗਊ ਦੀ ਖੱਲ ਲਾਹ ਕੇ ਉਸ ਦੇ ਵਿੱਚ ਇਹਨਾਂ ਨੂੰ ਸੀਤਾ ਜਾਵੇ, ਜਿਵੇਂ ਜਿਵੇਂ ਚਮੜਾ ਸੁੱਕੇਗਾ ਉਵੇਂ ਉਵੇਂ ਕੱਸ ਪਏਗੀ, ਆਪੇ ਮੰਨਣਗੇ, ਮੁਸਲਮਾਨ ਹੋਣਗੇ। ਹੁਣ ਸਤਿਗੁਰਾਂ ਨੇ ਬੇਨਤੀ ਕੀਤੀ ਸਤਿਗੁਰੂ ਸੱਚੇ ਪਾਤਸ਼ਾਹ ਅਕਾਲ ਪੁਰਖ ਪਰਮਾਤਮਾ ਦੇ ਅੱਗੇ, ਸਤਿਗੁਰੂ ਆਪ ਜੀ ਕੇ ਸੇਵਕ ਦੀ ਕੇਸਾਂ ਸੁਆਸਾਂ ਦੇ ਨਾਲ ਨਿਭ ਜਾਵੇ। ਬੇਨਤੀ ਕੀਤੀ, ਠੀਕ ਹੈ, ਜੋ ਕਰਨਾ ਕਰ ਲਿਆ ਜੇ, ਪਰ ਮੈਨੂੰ ਰਾਵੀ ਦੇ ਵਿੱਚ ਇਸ਼ਨਾਨ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਹੁਣ ਸਰੀਰ ਛਾਲੇ ਛਾਲੇ ਹੋਇਆ ਪਿਆ ਹੈ ਤੇ ਇਜਾਜ਼ਤ ਮੰਗੀ ਹੈ ਕਿ ਰਾਵੀ ਦਰਿਆ ਜਿਹੜਾ ਹੈ ਉਹ ਪਿਆਰਿਓ ਕਿਲੇ ਦੇ ਨਾਲ ਦੀ ਲੰਘਦਾ ਸੀ, ਜਿੱਥੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਹੁਣ ਜਦੋਂ ਇਸ਼ਨਾਨ ਕਰਨ ਗਏ ਨੇ, ਨਾਲ ਸਿੱਖ ਗਏ ਨੇ ਪਿਆਰਿਓ, ਤੇ ਜਲ ਦੇ ਵਿੱਚ ਖਲੋ ਕੇ ਉੱਥੋਂ ਹੀ ਉਹਨਾਂ ਨੂੰ ਆਵਾਜ਼ ਦਿੱਤੀ, ਪਿਆਰਿਓ ਅਸੀਂ ਤੁਹਾਨੂੰ ਨਹੀਂ ਮਿਲਣਾ, ਤੁਸੀਂ ਗੁਰਤਾ ਗੱਦੀ ਅੱਗੇ ਹਰਗੋਬਿੰਦ ਸਾਹਿਬ ਜੀ ਨੂੰ ਬਖਸ਼ਿਸ਼ ਕਰ ਦੇਣੀ। ਔਰ ਰਾਵੀ ਦੇ ਪਾਣੀ ਦੇ ਵਿੱਚ ਬੜੇ ਮਿੱਠੇ ਬੋਲ ਬੋਲਦੇ ਨੇ, ਕਹਿੰਦੇ ਰਾਵੀ ਦਿਆ ਪਾਣੀਆਂ ਠੋਕਰਾਂ ਨਾ ਮਾਰ ਓਏ, ਮਾਈ ਦੇ ਸਰੀਰ ਉੱਤੇ ਛਾਲੇ ਬੇਸ਼ੁਮਾਰ। ਪਿਆਰੇ ਉੱਥੇ ਸਤਿਗੁਰੂ ਜਲ ਦੇ ਵਿੱਚ ਟੁੱਬੀ ਲਾ ਕੇ ਅਲੋਪ ਹੋ ਗਏ ਤੇ ਇਹਨਾਂ ਦਾ ਸਰੀਰ ਵੀ ਪ੍ਰਾਪਤ ਨਹੀਂ ਹੋਇਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸਣ ਦੇ ਹੀ ਸੱਚਖੰਡ ਨੂੰ ਪਿਆਨਾ ਕਰਕੇ ਗਏ ਸੀ। ਉਸ ਤੋਂ ਬਾਅਦ ਦੇ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਇਸੇ ਤਰ੍ਹਾਂ ਹੀ ਪਿਆਨਾ ਕਰਕੇ ਗਏ ਔਰ ਅਖੀਰ ਦੇ ਵਿੱਚ ਦਸਵੇਂ ਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਮੇਤ ਘੋੜੇ ਦੇ ਇਸ ਦੁਨੀਆ ਤੋਂ ਗਏ ਨੇ। ਇਹ ਤਿੰਨ ਗੁਰੂ ਸਾਡੇ ਇਸ ਤਰੀਕੇ ਦੇ ਨਾਲ ਗਏ ਨੇ ਪਿਆਰਿਓ। ਸੋ ਅੱਜ ਉਹਨਾਂ ਦਾ ਪ੍ਰਕਾਸ਼ ਦਿਹਾੜਾ ਸੀ। ਸਮੂਹ ਸੰਗਤਾਂ ਨੂੰ ਪ੍ਰਕਾਸ਼ ਦਿਹਾੜੇ ਤੇ ਲੱਖ ਲੱਖ ਵਧਾਈਆਂ ਹੋਵਣ ਜੀ। ਸਤਿਗੁਰੂ ਸੱਚੇ ਪਾਤਸ਼ਾਹ ਸਮੂਹ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਦਰੋਂ ਘਰੋਂ ਨਾਮਦਾਨ, ਸਿੱਖੀ ਜੀਵਨ ਚੜ੍ਹਦੀਆਂ ਕਲਾਂ, ਦੇਹੀ ਅਰੋਗਤਾ ਤੰਦਰੁਸਤੀਆਂ ਬਖਸ਼ੇ ਸਤਿਗੁਰੂ ਜੀ। ਗੁਰੂ ਸਵਾਰਿਓ, ਨਾਲ ਦੀ ਨਾਲ ਗੁਰੂ ਕੀਆਂ ਦੇਗਾਂ ਪ੍ਰਾਪਤ ਕਰੀਏ। ਕੰਮਾਂ ਧੰਦਿਆਂ ਦਾ ਵੀ ਸਮਾਂ ਹੈ ਔਰ ਨਾਲ ਦੀ ਨਾਲ ਹੀ ਆਪਾਂ ਜਾਪ ਕਰੀਏ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਦੇ ਪਾਤਰ ਬਣੀਏ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਅਸੀਸਾਂ ਦੇਵੋ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।